ਗਲੀ 'ਚ ਰਹਿੰਦੇ ਹਾਂ, ਸਾਨੂੰ ਸ਼ੱਕ ਲੱਗਦਾ ਹੈ ਕਿ ਇਹ ਬੰਦਾ ਕੋਈ ਮਾੜਾ ਕੰਮ ਕਰਦਾ ਹੈ, ਕੋਈ ਨਸ਼ਾ ਵੇਚਦਾ ਹੈ, ਕੋਈ ਸਨੈਚਿੰਗ ਕਰਦਾ ਹੈ ਜਾਂ ਕੋਈ ਚੋਰੀ ਦਾ ਮਾਲ ਖਰੀਦਦਾ ਹੈ ਜਾਂ ਚੋਰੀ ਦਾ ਕੰਮ ਕਰਦਾ ਹੈ, ਸਾਡਾ ਵੀ ਉਹਨਾਂ ਨਾਲ ਫਰਜ਼ ਹੈਗਾ ਹੈ।
ਜਾ ਰਹੇ ਨੇ। ਬਹੁਤ ਸਾਰੇ ਬਜ਼ੁਰਗ ਮੈਂ ਦੇਖੇ, ਸਾਡੇ ਕੋਲ ਲੈ ਆਉਂਦੇ ਨੇ ਮੇਰੇ ਆਪਣੀ ਸਰਵਿਸ ਦੌਰਾਨ ਵੀ ਪੁਲਿਸ ਸਾਹਿਬ, ਬੇਟਾ ਨਾ ਥੋੜਾ ਖਰਾਬ ਕਰਦਾ, ਮੈਂ ਤੁਹਾਡੇ ਕੋਲ ਲੈ ਕੇ ਆਉਂਗਾ, ਤੁਸੀਂ ਦਬਕਾ ਮਾਰ ਦਿਓ। ਤੇ ਕਾਈਂਡਲੀ ਆਪਾਂ ਇੱਕ ਗੱਲ ਜ਼ਰੂਰ ਇੱਥੋਂ ਅੱਜ ਲੈ ਕੇ ਜਾਈਏ ਕਿ ਆਪਾਂ ਆਪਣੇ ਜਿੱਥੇ ਵੀ ਆਪਾਂ ਵਿਚਰ ਰਹੇ ਹਾਂ ਸਮਾਜ, ਜੋ ਵੀ ਰੋਲ ਹੈਗਾ ਉਹਨੂੰ ਆਪਾਂ ਨਿਭਾਈਏ ਔਰ ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰੀਏ। ਜਿਵੇਂ ਹੁਣ ਡਰੱਗਸ ਦਾ ਹੈਗਾ, ਆਪਾਂ ਸਾਰੇ ਲੋਕ ਕਹਿੰਦੇ ਵੀ ਫਲਾਣੇ ਦੇ ਘਰ ਡਰੱਗਸ ਵਿਕਦੀ, ਚਲੋ ਉਹਦਾ ਮੁੰਡਾ ਨਸ਼ੇੜੀ ਹੋ ਗਿਆ। ਰੱਬ ਨਾ ਕਰੇ ਜੇ ਤੁਰੀ ਫਿਰਦੀ ਇੱਕ ਇਨਫੈਕਸ਼ੀਅਸ ਬਿਹੇਵੀਅਰ ਹੈ, ਆਪਣੇ ਕਿਸੇ ਰਿਸ਼ਤੇਦਾਰ ਦੇ ਹੋ ਜੇ ਫਿਰ।
ਜਿਹੜੀ ਟੀਮ ਹੈ, ਆਪਣੇ ਜਿਹੜੇ ਐਸਐਚਓ ਸਾਹਿਬ, ਅਫਸਰ ਸਾਹਿਬ ਹੈ, ਏਸੀਪੀ ਸਾਹਿਬ ਹੈ, ਬਹੁਤ ਵਧੀਆ ਕੰਮ ਕਰਦੇ ਨੇ। ਸਾਡਾ ਵੀ ਇਨਸਾਨੀਅਤ ਵੱਲੋਂ ਫਰਜ਼ ਬਣਦਾ ਹੈ ਕਿਉਂਕਿ ਇਹਨਾਂ ਨੂੰ ਆਪਾਂ ਸੂਚਨਾ ਦਈਏ ਅਗਰ ਕੋਈ ਵੀ ਮਾੜਾ ਕਰਮ ਹੁੰਦਾ ਹੈ, ਕੋਈ ਵੀ ਮਾੜਾ ਕੰਮ ਹੁੰਦਾ ਹੈ, ਕਿਉਂਕਿ
ਕੀ ਸੰਦੇਸ਼ ਕੀ
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਸੰਪਰਕ ਪ੍ਰੋਗਰਾਮ ਚਲਾਉਣ ਦੀਆਂ ਹਦਾਇਤਾਂ ਮਿਲੀਆਂ ਸੀ, ਉਹਦੇ ਤਹਿਤ ਹੀ ਇਹ ਮੀਟਿੰਗ ਕੀਤੀ ਗਈ ਹੈ। ਪਿੱਛੇ ਇਲੈਕਸ਼ਨ ਸੀ, ਉਹਦੇ ਕਰਕੇ ਅਸੀਂ ਇਹਨੂੰ ਰੋਕ ਦਿੱਤਾ ਸੀ ਥੋੜੀ ਦੇਰ। ਇਹਦੇ ਚ ਬੇਸਿਕਲੀ ਗੱਲ ਇਹ ਹੈ ਕਿ ਇਸ ਏਰੀਏ ਦੇ ਜਿਹੜੇ ਲੋਕ ਹੈ, ਮੋਤਬਰ ਰਿਸਪੈਕਟੇਬਲ ਲੋਕ ਹੈ, ਉਹਨਾਂ ਨੇ ਵੀ ਆਪਣੇ ਵਿਚਾਰ ਦੱਸੇ। ਜਿਹੜੀਆਂ ਸਮੱਸਿਆਵਾਂ ਸਾਡੀ ਸਮਾਜ ਦੇ ਵਿੱਚ ਅਸੀਂ ਫੇਸ ਕਰ ਰਹੇ ਹਾਂ, ਉਹਨਾਂ ਬਾਰੇ ਚਰਚਾ ਹੋਈ ਔਰ ਸੋਲੂਸ਼ਨ ਵੀ ਬੜੇ ਅੱਛੇ ਨਿਕਲੇ, ਚਾਹੇ ਉਹ ਟ੍ਰੈਫਿਕ ਦੀ ਹੈ, ਚਾਹੇ ਇਨਕਰੋਚਮੈਂਟ ਦੀ ਹੈ, ਚਾਹੇ ਚਾਈਨਾ ਡੋਰ ਦੀ ਹੈ, ਸਾਰੀਆਂ ਗੱਲਾਂ ਬਾਰੇ ਬਹੁਤ ਅੱਛਾ ਚਰਚਾ ਹੋਈ। ਔਰ ਮੈਂ ਸਮਝਦਾ ਕਿ ਇਹੋ ਜਿਹੀ ਮੀਟਿੰਗ ਦੇ ਨਾਲ ਅਵੇਅਰਨੈਸ ਵੀ ਆਉਂਦੀ ਹੈ, ਉਹਦੇ ਹੱਲ ਵੀ ਜਲਦੀ ਨਿਕਲਦੇ ਨੇ। ਸਾਡੇ ਮੁਲਾਜ਼ਮਾਂ ਨੇ, ਪੁਲਿਸ ਅਫਸਰ ਨੇ, ਸਭ ਨੇ ਗੱਲਾਂ ਸੁਣੀਆਂ। ਸੋ ਉਹਦੇ ਨਾਲ ਉਹਨਾਂ ਦੇ ਅੰਦਰ ਬਿਨਾਂ ਸਮਝਾਏ ਵੀ ਇਹ ਚੀਜ਼ਾਂ ਅੰਦਰ ਉਹਨਾਂ ਦੇ ਐਸਿਮੀਲੇਟ ਹੋ ਜਾਂਦੀਆਂ ਤੇ ਉਹਨੂੰ ਗ੍ਰਹਿਣ ਕਰਦੇ ਆ।
ਕਿਹੜੀਆਂ ਮੁਸ਼ਕਲਾਂ ਜ਼ਿਆਦਾ ਤੁਹਾਨੂੰ ਦਿੱਤੀਆਂ ਲੋਕਾਂ ਜਿਹੜੇ ਇੱਥੇ ਆਏ ਲੋਕਾਂ ਨੇ, ਕਿਹੜੀਆਂ ਮੁਸ਼ਕਲਾਂ ਜ਼ਿਆਦਾ ਸੀ ਉਹਨਾਂ ਨੇ?
ਸਾਰਿਆਂ ਤੋਂ ਵੱਧ ਮੁਸ਼ਕਲ ਟ੍ਰੈਫਿਕ ਦੀ ਵੀ ਗੱਲ ਕੀਤੀ, ਚਾਈਨਾ ਡੋਰ ਦੀ ਗੱਲ ਹੋਈ ਜਾਂ ਨਸ਼ੇ ਦੀ ਗੱਲ ਹੋਈ, ਉਹ ਜਨਰਲ ਜਿਹੜੀਆਂ ਗੱਲਾਂ ਉਹਨਾਂ ਬਾਰੇ ਚਰਚਾ ਹੋਈ ਹੈ। ਔਰ ਮੈਨੂੰ ਅੱਛਾ ਲੱਗਿਆ ਕਿ ਅਸੀਂ ਇੰਨੇ ਖੁੱਲ੍ਹ ਕੇ ਇੱਕ ਦੂਸਰੇ ਨਾਲ ਆਪਣੇ ਵਿਚਾਰ ਕਰ ਸਕੇ ਹਾਂ। ਚਾਹੇ ਪੁਲਿਸ ਦਾ ਐਂਗਲ ਸੀ, ਉਹ ਵੀ ਦੱਸਿਆ ਗਿਆ ਕਿ ਸਾਨੂੰ ਕੀ ਪ੍ਰੋਬਲਮਸ ਆਉਂਦੀਆਂ, ਪਬਲਿਕ ਨੇ ਆਪਣੀ ਪ੍ਰੋਬਲਮ ਦੱਸੀ। ਹੁਣ ਟ੍ਰੈਫਿਕ ਦੀ ਗੱਲ ਵੀ ਦੱਸਿਆ ਕਿ ਕਿੰਨੀਆਂ ਗੱਡੀਆਂ ਸਾਡੀਆਂ ਵੱਧ ਗਈਆਂ, ਇਨਫਰਾਸਟ੍ਰਕਚਰ ਦੀ ਬਹੁਤ ਲੋੜ ਹੈ ਸਾਨੂੰ, ਜਗ੍ਹਾ ਹੀ ਨਹੀਂ ਹੈਗੀ, ਉਹ ਘਰਾਂ 'ਚ ਖੜੀਆਂ ਕਰਨ ਨੂੰ, ਗੱਡੀਆਂ ਬਾਹਰ ਖੜੀਆਂ। ਬਿਲਕੁਲ। ਸੋ ਕਈ ਸਮੱਸਿਆਵਾਂ ਨੇ ਜਿਹੜੀਆਂ ਕੱਲੀਆਂ ਪੁਲਿਸ ਨਾਲ ਰਿਲੇਟਡ ਨਹੀਂ, ਬਾਕੀ ਮਹਿਕਮੇ ਵੀ ਤੇ ਬਾਕੀ ਸਮਾਜ ਦੇ ਨਾਲ ਵੀ ਰਿਲੇਟਡ।
ਸਰ, ਲੋਹੜੀ ਦਾ ਤਿਉਹਾਰ ਆ ਰਿਹਾ, ਚਾਈਨਾ ਡੋਰ ਵੀ ਜ਼ੋਰਾਂ ਤੇ ਵਿਕ ਵੀ ਰਹੀ ਹੈ ਤੇ ਲੋਕੀ ਖਰੀਦ ਵੀ ਰਹੇ ਬੱਚੇ, ਉਹਨਾਂ ਦੇ ਮਾਪਿਆਂ ਨੂੰ ਕੀ ਸੰਦੇਸ਼, ਨਾਲੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ?
ਮੈਂ ਤਾਂ ਹਮੇਸ਼ਾ ਇਹ ਕਹਿਣਾ ਚਾਹੁੰਦਾ ਵੀ ਆਪਣੇ ਘਰ ਆ ਕੇ ਹੀ ਉੱਡਦੀ ਹੈ, ਆਪਣੇ ਘਰ ਤੋਂ ਹੀ ਬੱਚਾ ਜਾ ਕੇ ਲੈ ਕੇ ਆਉਂਦਾ ਹੈ। ਜੇ ਆਪਾਂ ਇਸ ਗੱਲ ਤੇ ਆਪਣਾ ਜੋ ਰੋਲ ਹੈ ਬਤੌਰ ਪੇਰੈਂਟਸ ਉਹ ਚੰਗੀ ਤਰ੍ਹਾਂ ਨਿਭਾਈਏ ਤੇ ਕੰਮ ਹੋਵੇ ਹੀ ਨਾ। ਸਾਡਾ ਜਿਹੜਾ ਰੋਲ ਹੈ ਉਹਦੇ ਤੇ ਤੁਹਾਡੇ ਥਰੂ ਮੈਂ ਆਸ਼ਵਾਸਨ ਦਿੰਦਾ ਕਿ ਪੂਰੀ ਸਖਤੀ ਹੋਏਗੀ, ਕਿਸੇ ਦਾ ਕੋਈ ਲਿਹਾਜ਼ ਨਹੀਂ ਹੋਏਗਾ।
ਆਉਣ ਵਾਲੇ ਟਾਈਮ 'ਚ ਇਹੋ ਜਿਹੀਆਂ ਮੀਟਿੰਗਾਂ ਹੋਰ ਹੋਣਗੀਆਂ ਸਰ?
ਬਿਲਕੁਲ, 100% ਜੀ, 100%।
ਕਿੰਨਾ ਕੁ ਫਾਇਦਾ ਹੁੰਦਾ ਇਹੋ ਜਿਹੀਆਂ ਮੀਟਿੰਗਾਂ ਕਰਨ ਦਾ
ਬਹੁਤ ਫਾਇਦਾ ਹੁੰਦਾ ਜੀ। ਦੇਖੋ, ਗੱਲ ਕੀ ਹੈ, ਕਿਤੇ ਗੱਲਾਂ 1 ਟੂ 1 ਹੋਣੀਆਂ, ਕਿਤੇ ਪਬਲਿਕ ਹੋਣੀਆਂ, ਉਹ 'ਚ ਬੜਾ ਫਰਕ ਪੈਂਦਾ ਵੀ ਲੋਕ ਕਿੰਨੀਆਂ ਚੀਜ਼ਾਂ ਨੂੰ ਆਪਣੇ ਅੰਦਰ ਗ੍ਰਹਿਣ ਕਰਕੇ ਜਾ ਕੇ ਸਮਾਜ ਦੇ ਵਿੱਚ ਕੁਛ ਨਾ ਕੁਛ ਉਹਦਾ ਅਸਰ ਜ਼ਰੂਰ ਰਹਿੰਦਾ।
ਠੀਕ, ਧੰਨਵਾਦ ਜੀ।
Thank you.